ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤ ਚੌਂਦਾ, ਸਰਪੰਚ ਪਿੰਡ ਚੌਂਦੇ ਤੋਂ, ਤੇ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਕਿਹੜੀ ਚੱਲ ਰਹੀ ਹੈ, ਉਹਦੇ ਮੁਤਾਬਕ ਅਸੀਂ ਅੱਜ ਗੱਲ ਕਰਨਾ ਚਾਹੁੰਦੇ ਹਾਂ। ਜੋ ਪੁਲਿਸ ਪ੍ਰਸ਼ਾਸਨ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਮਲੇਰਕੋਟਲਾ, ਇਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਨੇ ਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਗਿਆ ਨਸ਼ਾ ਤੇ ਨੌਜਵਾਨ ਪੀੜ੍ਹੀ ਹੈ ਕਿਹੜੀ ਉਹ ਬਚ ਰਹੀ ਆ, ਮਾਵਾਂ ਦੇ ਪੁੱਤ ਮਰਨੋਂ ਬਚ ਗਏ। ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਆਪਣੇ ਕਿਹੜੇ ਮਾਵਾਂ ਦੇ ਪੁੱਤ ਨੇ ਉਹ ਬਚਾਉਣੇ ਨੇ, ਜਵਾਨੀ ਬਚਾਉਣੀ ਹੈ। ਸੋ ਵਧੀਆ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਹੈ ਤੇ ਪਬਲਿਕ ਦਾ ਵੀ ਬਹੁਤ ਸਾਥ ਮਿਲਦਾ ਹੈ। ਇੱਕ ਸਾਡੀ ਬੇਨਤੀ ਹੈ, ਜੇ ਕਿਸੇ ਵੀ ਹੁਣ ਵੀ ਹਾਲੇ ਲੱਗਦਾ ਜੇ ਕੋਈ ਨਸ਼ਾ ਵੇਚਦਾ ਹੈ, ਉਹਦੀ ਸੂਚਨਾ ਕਿਹੜੀ ਪੁਲਿਸ ਨੂੰ ਦਿੱਤੀ ਜਾਵੇ ਤੇ ਜੋ ਕਿਹੜਾ ਵੇਚਦਾ ਹੈ ਤੇ ਉਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਕਿਸੇ ਨਾਲ ਕੋਈ ਦਰੈਤ ਭਾਵਨਾ ਕੋਈ ਨਹੀਂ ਕਰਨੀ ਹੈਗੀ। ਜਿਹੜਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਆਪਦੀ ਵਪਾਰ ਪੱਧਰ ਤੇ ਇਹਨੂੰ ਵੇਚ ਰਿਹਾ ਹੈ, ਉਹਦੇ ਵਿਰੁੱਧ ਪੂਰੀ ਸਖਤ ਕਾਰਵਾਈ ਕੀਤੀ ਜਾਣੀ ਹੈ। ਅਸੀਂ ਫੇਰ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਮਲੇਰਕੋਟਲਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਮੁਹਿੰਮ ਨੂੰ ਪੂਰੇ ਸਿਖਰਾਂ ਤੇ ਲੈ ਕੇ ਗਏ ਨੇ ਤੇ ਇਹ ਨਸ਼ਾ ਕਿਹੜਾ ਬਹੁਤ ਜ਼ਿਆਦਾ ਘਟ ਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।